ਦੇਰੀ ਕੀਤੇ ਅਸੀਂ ਆਪਣੀ ਗੱਡੀ ਤੇਜ਼ੀ ਨਾਲ ਉੱਥੇ ਲੈ ਕੇ ਗਏ ਔਰ ਦੇਖਿਆ ਤਾਂ ਇਸ ਜੋ ਇੱਕ ਫਿਟਰ ਹੁੰਦਾ ਚਾਰ ਟਾਇਰਾਂ ਵਾਲਾ, ਉਹ ਸਰ ਉੱਥੇ ਸਾਨੂੰ ਪਲਟਿਆ ਮਿਲਿਆ, ਜਿਹਦੇ ਵਿੱਚ ਸਰ ਅਸੀਂ ਵੇਖਿਆ ਇੱਕ ਬੱਚਾ, ਇੱਕ ਲੇਡੀਜ਼ ਔਰ ਦੋ ਮੇਲ ਪਰਸਨ ਸੀਗੇ।
ਠੀਕ ਹੈ। ਠੀਕ ਹੈ।
ਅਸੀਂ ਪਹਿਲਾਂ ਉਹਦੇ ਚੋਂ ਬੱਚਾ ਕੱਢਿਆ, ਫਿਰ ਲੇਡੀਜ਼ ਨੂੰ ਕੱਢਿਆ ਜੀ।
ਠੀਕ।
ਫਿਰ ਇੱਕ ਮੇਲ ਨੂੰ ਕੱਢਿਆ ਔਰ ਇੱਕ ਮੇਲ ਜੋ ਟੈਂਪੂ ਦੇ ਫਿਟਰ ਦੇ ਥੱਲੇ ਆਇਆ ਸੀ। ਅਸੀਂ ਆਸੇ-ਪਾਸੇ ਲੋਕਾਂ ਦੀ ਮਦਦ ਨਾਲ ਉਹਨੂੰ ਕੈਰੀ ਕੀਤਾ, ਕੱਢਿਆ ਉਹਨੂੰ।
ਠੀਕ ਹੈ।
ਫਿਰ ਅਸੀਂ ਸਰ ਜਿਵੇਂ ਕਿਵੇਂ ਉਹਨਾਂ ਨੂੰ ਲੈ ਕੇ ਅਸੀਂ ਸਿਵਲ ਹਸਪਤਾਲ ਅਬੋਹਰ ਪਹੁੰਚੇ ਬਿਨਾਂ ਕਿਸੇ ਦੇਰੀ ਕੀਤੇ, ਕਿਉਂਕਿ ਸਾਨੂੰ ਇਹ ਸੀ ਸਰ ਜੇ ਅਸੀਂ 108 ਦੀ ਵੇਟ ਕਰਾਂਗੇ ਸ਼ਾਇਦ ਕੋਈ ਜਾਨ ਮਾਲ ਦੀ ਨੁਕਸਾਨ ਹੋ ਸਕਦਾ ਸਰ।
ਠੀਕ ਹੈ।
ਅਸੀਂ ਉਹਨਾਂ ਨੂੰ ਲੈ ਕੇ ਅਸੀਂ ਸਿਵਲ ਹਸਪੀਟਲ ਅਬੋਹਰ ਆਏ ਤਾਂ ਡਾਕਟਰ ਸਾਹਿਬ ਨੇ ਬੱਚਾ, ਲੇਡੀਜ਼ ਨੂੰ ਸੇਫ ਦੱਸਿਆ, ਸਿਕਿਉਰ ਦੱਸਿਆ ਔਰ ਇੱਕ ਜੋ ਮੇਲ ਪਰਸਨ ਸੀਗੇ ਉਹਨਾਂ ਨੂੰ ਫਰੀਦਕੋਟ ਰੈਫਰ ਕਰਤਾ ਔਰ ਜੋ ਇੱਕ ਚੌਥੇ ਮੇਲ ਪਰਸਨ ਸੀਗੇ ਸਰ, ਉਹਨਾਂ ਨੂੰ ਡਾਕਟਰ ਸਾਹਿਬ ਨੇ ਡੈਡ ਦੱਸਿਆ ਜੀ।
ਠੀਕ ਹੈ।
ਹਾਂਜੀ ਸਰ।
ਹਾਦਸਾ ਪਤਾ ਨਹੀਂ ਲੱਗਿਆ ਕਿਸ ਕਰਕੇ ਪਲਟਿਆ ਉਹ?
ਨਹੀਂ ਸਰ, ਫਿਲਹਾਲ ਅਸੀਂ ਨਾ ਹਾਦਸੇ ਦੀ ਪਤਾ ਦੀ ਦੇਰੀ ਕੀਤੇ ਬਿਨਾਂ ਸਾਨੂੰ ਪਹਿਲਾਂ ਇਹ ਸੀਗਾ ਕਿ ਅਸੀਂ ਜੋ ਇੰਜਰਡ ਹੋਏ ਅਸੀਂ ਉਹਨਾਂ ਨੂੰ ਹਸਪੀਟਲ ਪਹੁੰਚਾਈਏ।
ਠੀਕ ਹੈ।
ਹਾਂਜੀ, ਜੋ ਬਾਕੀ ਦੀ ਕਾਰਵਾਈ ਹੈ ਜਾਂ ਪਤਾ ਕਰਨਾ ਜੀ ਉਹ ਅਸੀਂ ਕਰਾਂਗੇ।
ਠੀਕ ਹੈ।
ਦਾ ਹਾਦਸਾ ਹੋਇਆ ਹੈ, ਕੀ ਪੇਸ਼ੈਂਟ ਆਏ ਹੈ ਜੀ?
ਇੱਕ ਆਪਣੇ ਕੋਲ ਐਕਸੀਡੈਂਟ ਆਇਆ ਜੀ, ਨੀਅਰ ਬਾਗੋ ਰੋਡ ਹੋਇਆ। ਚਾਰ ਪੇਸ਼ੈਂਟ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਦੀ ਡੈਥ ਹੋ ਗਈ, Surinder son of Hansraj, age about 23 year ਹੈ, ਤੇ ਇੱਕ ਪੇਸ਼ੈਂਟ ਹੈ ਰਿੰਕੂ, ਇੱਕ ਪ੍ਰਦੀਪ ਤੇ ਇੱਕ ਪੂਨਮ।
ਕੋਈ ਕਿਸ ਤਰ੍ਹਾਂ ਮਤਲਬ ਸੱਟਾਂ ਵੱਜੀਆਂ ਇਹਨਾਂ ਦੀਆਂ?
ਸੱਟਾਂ ਉਹ ਕੋਈ ਘੜੂਕਾ ਹੈਗਾ ਸੀ, ਕਹਿੰਦੇ ਉਹ ਪਲਟ ਗਿਆ ਸੀ।
ਹਾਲਾਤ ਸਾਰਿਆਂ ਦੇ ਠੀਕ ਹੈ ਜੀ?
ਹਾਂ। ਬਾਕੀ ਠੀਕ ਹੈ, ਬਸ ਇੱਕ ਡੈਥ ਹੋ ਗਈ ਨਾ ਉਹਦੀ, ਸੁਰਿੰਦਰ ਸਨ of Hansraj ਦੀ।
ਤਿੰਨਾਂ ਦੇ? ਹੂੰ ਹੂੰ ਇਹ ਰਹਿੰਦੇ ਕਿੱਧਰ ਹੈ, ਕੋਈ ਪਤਾ ਲੱਗਿਆ ਜੀ?
ਸੁਰਿੰਦਰ ਹੈ ਜੀ, ਉਹ ਸ਼ੇਰ ਵਾਲੇ ਪਿੰਡ ਦਾ ਹੈ, ਰਿੰਕੂ ਕੁਲਾਰ ਦਾ ਹੈ ਤੇ ਪ੍ਰਦੀਪ ਤੇ ਪੂਨਮ ਆ ਵੀ ਸ਼ੇਰ ਵਾਲੇ ਪਿੰਡ ਦੇ ਹੈਗੇ।
ਠੀਕ ਹੈ ਜੀ।
ਦੇਰੀ ਕੀਤੇ ਅਸੀਂ ਆਪਣੀ ਗੱਡੀ ਤੇਜ਼ੀ ਨਾਲ ਉੱਥੇ ਲੈ ਕੇ ਗਏ ਔਰ ਦੇਖਿਆ ਤਾਂ ਇਸ ਜੋ ਇੱਕ ਫਿਟਰ ਹੁੰਦਾ ਚਾਰ ਟਾਇਰਾਂ ਵਾਲਾ, ਉਹ ਸਰ ਉੱਥੇ ਸਾਨੂੰ ਪਲਟਿਆ ਮਿਲਿਆ, ਜਿਹਦੇ ਵਿੱਚ ਸਰ ਅਸੀਂ ਵੇਖਿਆ ਇੱਕ ਬੱਚਾ, ਇੱਕ ਲੇਡੀਜ਼ ਔਰ ਦੋ ਮੇਲ ਪਰਸਨ ਸੀਗੇ।
ਠੀਕ ਹੈ। ਠੀਕ ਹੈ।
ਅਸੀਂ ਪਹਿਲਾਂ ਉਹਦੇ ਚੋਂ ਬੱਚਾ ਕੱਢਿਆ, ਫਿਰ ਲੇਡੀਜ਼ ਨੂੰ ਕੱਢਿਆ ਜੀ।
ਠੀਕ।
ਫਿਰ ਇੱਕ ਮੇਲ ਨੂੰ ਕੱਢਿਆ ਔਰ ਇੱਕ ਮੇਲ ਜੋ ਟੈਂਪੂ ਦੇ ਫਿਟਰ ਦੇ ਥੱਲੇ ਆਇਆ ਸੀ। ਅਸੀਂ ਆਸੇ-ਪਾਸੇ ਲੋਕਾਂ ਦੀ ਮਦਦ ਨਾਲ ਉਹਨੂੰ ਕੈਰੀ ਕੀਤਾ, ਕੱਢਿਆ ਉਹਨੂੰ।
ਠੀਕ ਹੈ।
ਫਿਰ ਅਸੀਂ ਸਰ ਜਿਵੇਂ ਕਿਵੇਂ ਉਹਨਾਂ ਨੂੰ ਲੈ ਕੇ ਅਸੀਂ ਸਿਵਲ ਹਸਪਤਾਲ ਅਬੋਹਰ ਪਹੁੰਚੇ ਬਿਨਾਂ ਕਿਸੇ ਦੇਰੀ ਕੀਤੇ, ਕਿਉਂਕਿ ਸਾਨੂੰ ਇਹ ਸੀ ਸਰ ਜੇ ਅਸੀਂ 108 ਦੀ ਵੇਟ ਕਰਾਂਗੇ ਸ਼ਾਇਦ ਕੋਈ ਜਾਨ ਮਾਲ ਦੀ ਨੁਕਸਾਨ ਹੋ ਸਕਦਾ ਸਰ।
ਠੀਕ ਹੈ।
ਅਸੀਂ ਉਹਨਾਂ ਨੂੰ ਲੈ ਕੇ ਅਸੀਂ ਸਿਵਲ ਹਸਪੀਟਲ ਅਬੋਹਰ ਆਏ ਤਾਂ ਡਾਕਟਰ ਸਾਹਿਬ ਨੇ ਬੱਚਾ, ਲੇਡੀਜ਼ ਨੂੰ ਸੇਫ ਦੱਸਿਆ, ਸਿਕਿਉਰ ਦੱਸਿਆ ਔਰ ਇੱਕ ਜੋ ਮੇਲ ਪਰਸਨ ਸੀਗੇ ਉਹਨਾਂ ਨੂੰ ਫਰੀਦਕੋਟ ਰੈਫਰ ਕਰਤਾ ਔਰ ਜੋ ਇੱਕ ਚੌਥੇ ਮੇਲ ਪਰਸਨ ਸੀਗੇ ਸਰ, ਉਹਨਾਂ ਨੂੰ ਡਾਕਟਰ ਸਾਹਿਬ ਨੇ ਡੈਡ ਦੱਸਿਆ ਜੀ।
ਠੀਕ ਹੈ।
ਹਾਂਜੀ ਸਰ।
ਹਾਦਸਾ ਪਤਾ ਨਹੀਂ ਲੱਗਿਆ ਕਿਸ ਕਰਕੇ ਪਲਟਿਆ ਉਹ?
ਨਹੀਂ ਸਰ, ਫਿਲਹਾਲ ਅਸੀਂ ਨਾ ਹਾਦਸੇ ਦੀ ਪਤਾ ਦੀ ਦੇਰੀ ਕੀਤੇ ਬਿਨਾਂ ਸਾਨੂੰ ਪਹਿਲਾਂ ਇਹ ਸੀਗਾ ਕਿ ਅਸੀਂ ਜੋ ਇੰਜਰਡ ਹੋਏ ਅਸੀਂ ਉਹਨਾਂ ਨੂੰ ਹਸਪੀਟਲ ਪਹੁੰਚਾਈਏ।
ਠੀਕ ਹੈ।
ਹਾਂਜੀ, ਜੋ ਬਾਕੀ ਦੀ ਕਾਰਵਾਈ ਹੈ ਜਾਂ ਪਤਾ ਕਰਨਾ ਜੀ ਉਹ ਅਸੀਂ ਕਰਾਂਗੇ।
ਠੀਕ ਹੈ ਜੀ, ਧੰਨਵਾਦ।